ਦੇਖੋ ਜੀ, ਮੈਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਪਹਿਲਾਂ ਵੀ ਬਰਨਾਲੇ ਦੇ ਸਕੂਲਾਂ ਦੇ ਲਈ, ਚਾਹੇ ਉਹ ਪਿੰਡਾਂ ਦੇ ਹੋਣ, ਸ਼ਹਿਰ ਦੇ ਹੋਣ, ਕਰੋੜਾਂ ਰੁਪਈਆ ਜਿਹੜਾ ਉਹ ਦਿੱਤਾ ਹੈਗਾ। ਤੇ ਉਸੇ ਤਰ੍ਹਾਂ ਜਿਹੜਾ ਬਰਨਾਲੇ ਦਾ ਬਹੁਤ ਪੁਰਾਣਾ ਸਕੂਲ, ਤਕਰੀਬਨ 150 ਸਾਲ ਪੁਰਾਣਾ ਇਹ ਸਕੂਲ ਹੈ, ਜਿਹਨੂੰ ਸਕੂਲ ਆਫ ਐਮੀਨੈਂਸ ਡਿਕਲੇਅਰ ਕੀਤਾ ਗਿਆ ਸਰਕਾਰ ਵੱਲੋਂ। ਸੋ ਇਹਦੇ 'ਚ ਤਕਰੀਬਨ 16 ਕਰੋੜ ਦੀ ਲਾਗਤ ਦੇ ਨਾਲ ਬਿਲਡਿੰਗ ਨਵੀਂ ਬਣਨੀ ਹੈ। ਪੰਜ ਮੰਜ਼ਿਲਾ ਇਹ ਬਿਲਡਿੰਗ ਹੈ, ਜਿਹਦੇ 'ਚ computer lab, science lab, bio lab ਤੇ ਇਸ ਤੋਂ ਇਲਾਵਾ 16 ਕਮਰੇ ਨੇ ਜੋ ਬਣਨੇ ਆ ਤੇ ਬਾਕੀ ਜਿਹੜੀਆਂ ਹੋਰ ਬੇਸਿਕ ਰਿਕੁਆਇਰਮੈਂਟਸ ਹੁੰਦੀਆਂ ਨੇ, ਉਹਨਾਂ ਦੀ ਉਸਾਰੀ ਕੀਤੀ ਜਾਣੀ ਹੈ। ਸੋ ਜਿਹਦੇ ਚੋਂ 3 ਕਰੋੜ 7 ਲੱਖ ਰੁਪਈਆ ਪਹਿਲੀ ਕਿਸ਼ਤ ਆਈ ਹੈ, ਜਿਹਦੀ ਸ਼ੁਰੂਆਤ ਬਿਲਡਿੰਗ ਦੀ ਅੱਜ ਕੀਤੀ ਗਈ ਹੈਗੀ। ਸੋ ਮੈਂ ਮੁੱਖ ਮੰਤਰੀ ਸਾਹਿਬ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਮੈਂ ਪ੍ਰਿੰਸੀਪਲ ਸਾਹਿਬ ਨੂੰ, DO ਸਾਹਿਬ ਨੂੰ, ਸਾਰੇ ਸਟਾਫ ਨੂੰ, ਬੱਚਿਆਂ ਨੂੰ ਮੈਂ ਬਹੁਤ ਵਧਾਈ ਦਿੰਦਾ। ਉਹ ਤਕਰੀਬਨ ਮੈਨੂੰ ਲੱਗਦਾ ਕਿ 118 ਸਕੂਲ ਨੇ ਜਿਹੜੇ ਉਹ ਬਣਾਏ ਗਏ ਸੀ। ਇਸ ਤਰ੍ਹਾਂ ਮਹਿਲ ਕਲਾਂ, ਭਦੌੜ ਵੀ ਜਿਹੜੇ ਪਹਿਲੇ ਫੇਜ਼ 'ਚ ਇੱਕ ਇੱਕ ਸਕੂਲ ਜਿਹੜੇ ਡਿਕਲੇਅਰ ਕੀਤੇ ਗਏ ਆ ਤੇ ਆਉਣ ਵਾਲੇ ਸਮੇਂ 'ਚ ਵੀ ਜਿਹੜੇ ਹੋਰ, ਕਿਉਂਕਿ ਇੱਕ ਇੱਕ ਕਰਕੇ ਜਿਹੜੀ ਗਿਣਤੀ ਆ ਉਹ ਵਧਾਉਣੀ ਆ ਤੇ ਜਿਵੇਂ ਇਹ ਕੰਪਲੀਟ ਹੋ ਜਾਂਦੇ ਆ ਤਾਂ ਨਵੇਂ ਸਕੂਲਾਂ ਨੂੰ ਵੀ ਜਿਹੜਾ ਸਕੂਲ ਆਫ ਐਮੀਨੈਂਸ ਜਿਹੜਾ ਉਹ ਬਣਾਇਆ ਜਾਊਗਾ। ਦੇਖੋ ਜੀ, ਮੈਂ ਇਹ ਪਹਿਲਾਂ ਵੀ ਜਦੋਂ ਪਿਛਲੀ ਵਾਰੀ ਇਹ ਗੱਲ ਕਈਆਂ ਨੇ ਰੌਲਾ ਪਾਇਆ ਤਾਂ ਮੈਂ ਕਿਉਂਕਿ ਪਿਛਲੇ 5 ਸਾਲ ਵੀ ਵਿਰੋਧੀ ਧਿਰ ਦਾ MLA ਰਿਹਾ ਤੇ ਮੈਂ ਉਦੋਂ ਵੀ ਸਕੂਲਾਂ ਦੇ ਵਿੱਚ ਕਈ ਵਾਰੀ ਜਾਂਦਾ ਸੀ, ਤਾਂ ਮੈਂ ਬਰਨਾਲੇ ਦੇ ਕਿੰਨੇ ਸਕੂਲ ਮੈਂ ਗਿਣਾ ਦਿੰਦਾ ਜਿੱਥੇ ਬਾਥਰੂਮ ਤੱਕ ਨਹੀਂ ਸੀ। ਮੈਂ ਉਦੋਂ ਵੀ ਕਿਹਾ ਵੀ ਭਾਈ, ਜੇ ਤੁਸੀਂ ਬਾਥਰੂਮ ਬਣਾਏ ਹੁੰਦੇ ਤਾਂ ਸਾਨੂੰ ਬਾਥਰੂਮ ਬਣਾਉਣ ਦੀ ਕੀ ਜ਼ਰੂਰਤ ਸੀ? ਇਹਦੇ ਤੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਪੰਜਾਬ ਦੇ ਲੋਕਾਂ ਤੋਂ, ਬੱਚਿਆਂ ਤੋਂ, ਟੀਚਰਸ ਤੋਂ ਕਿ ਤੁਸੀਂ 75 ਸਾਲਾਂ 'ਚ ਸਰਕਾਰੀ ਸਕੂਲਾਂ ਦੇ ਬਾਥਰੂਮ ਤੱਕ ਨਹੀਂ ਬਣਾ ਸਕੇ ਤੇ ਤੁਸੀਂ ਉਲਟਾ ਜਿਹੜਾ ਉਸ ਚੀਜ਼ ਦਾ ਜਿਹੜਾ ਮਜ਼ਾਕ ਹੈ ਤੁਸੀਂ ਬਣਾ ਰਹੇ ਹੋ। ਸਕੂਲਾਂ ਦੀ ਚਾਰ ਦੀਵਾਰੀ ਤੱਕ ਨਹੀਂ ਸੀ। ਪੰਜਾਬ ਦੇ ਹਜ਼ਾਰਾਂ ਸਕੂਲ ਹੈ, ਇਹ ਤਾਂ ਚੀਜ਼ਾਂ ਔਨ ਰਿਕਾਰਡ ਹੈ, ਤੁਸੀਂ RTI ਕਢਾ ਲਓ ਕਿ ਹਜ਼ਾਰਾਂ ਸਕੂਲ ਨੇ ਜਿਨ੍ਹਾਂ ਦੀ ਚਾਰ ਦੀਵਾਰੀ ਤੱਕ ਨਹੀਂ ਸੀ। ਪਹਿਲੀ ਵਾਰੀ ਚਾਰ ਦੀਵਾਰੀ ਇਸ ਸਰਕਾਰ ਦੇ ਵਿੱਚ ਹੋਈ। ਆ ਕੰਨਿਆ ਸਕੂਲ ਹੈ ਸਾਡੇ ਬਰਨਾਲੇ, ਕੁੜੀਆਂ ਦਾ ਸਕੂਲ ਹੈ, ਉੱਥੇ ਬਾਥਰੂਮ ਤੱਕ ਨਹੀਂ ਸੀ ਤੇ ਸਮਾਜ ਸੇਵੀਆਂ ਨੇ ਜਿਹੜੇ ਉੱਥੇ ਬਾਥਰੂਮ ਨੇ ਬਣਾ ਕੇ ਦਿੱਤੇ ਪਿਛਲੀ ਕਾਂਗਰਸ ਦੀ ਸਰਕਾਰ 'ਚ ਤੇ ਪੰਜੀ ਸਰਕਾਰ ਵੱਲੋਂ ਨਹੀਂ ਆਈ। ਤੇ ਐਂ ਪਤਾ ਨਹੀਂ ਕਿੰਨੇ ਸਕੂਲ ਜਿੱਥੇ ਕੋਈ ਪਿੰਡ ਵਾਲੇ ਤਾਂ ਪੈਸੇ ਦੇ ਕੇ ਵਾਸ਼ਰੂਮ ਬਣਾ ਦਿੰਦੇ ਸੀ, ਪਰ ਸਰਕਾਰ ਵੱਲੋਂ ਪੈਸੇ ਨਹੀਂ ਸੀ ਆਉਂਦੇ। ਸੋ ਜੇ ਵਾਸ਼ਰੂਮ ਨਹੀਂ ਸੀ, ਜੇ ਚਾਰ ਦੀਵਾਰੀਆਂ ਨਹੀਂ ਸੀ, ਜੇ ਕਮਰਿਆਂ ਦੀ ਘਾਟ ਸੀ, ਤਾਂ ਸਰਕਾਰ ਨੇ ਕਰੋੜਾਂ ਰੁਪਈਆ ਦੇ ਕੇ ਪਹਿਲੀ ਵਾਰ ਇਹ ਹੈ ਕਿ ਸਿੱਖਿਆ ਦੇ ਖੇਤਰ 'ਚ ਇੰਨੇ ਵੱਡੇ ਪੱਧਰ ਤੇ ਜਿਹੜਾ ਇਨਫਰਾਸਟ੍ਰਕਚਰ ਲਈ ਜਿਹੜੇ ਪੈਸੇ ਆ ਕਿਸੇ ਸਰਕਾਰ ਨੇ ਦਿੱਤੇ ਆ। ਸੋ ਜੇ ਦਿੱਤੇ ਆ ਤਾਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਬਹੁਤ ਵਧਾਈ ਵੀ ਦਿੰਦਾ ਤੇ ਉਹਨਾਂ ਦਾ ਦੁਬਾਰਾ ਧੰਨਵਾਦ ਵੀ ਕਰਦਾ।
ਸਾਡੇ ਸਕੂਲ ਵਿੱਚ ਅੱਜ ਸ਼੍ਰੀ ਮੀਤ ਹੇਅਰ ਜੀ ਆਏ ਸੀ, ਜਿਨ੍ਹਾਂ ਨੇ ਕਿ ਸਾਡੇ ਸਕੂਲ ਦੀ ਇੱਕ ਨਵੀਂ ਬਣ ਰਹੀ ਬਿਲਡਿੰਗ ਦਾ ਉਦਘਾਟਨ ਕੀਤਾ ਗਾ। ਅਸੀਂ ਉਹਨਾਂ ਦੇ ਸ਼ੁਕਰਗੁਜ਼ਾਰ ਹੋਵਾਂਗੇ। ਇਸ ਬਿਲਡਿੰਗ ਨਾਲ ਸਾਨੂੰ ਬਹੁਤ ਫਾਇਦਾ ਹੋਵੇਗਾ।
ਬੇਟੇ, ਸਕੂਲ ਦੇ ਵਿੱਚ ਬੱਚੇ ਕਿੰਨੇ ਪੜ੍ਹਦੇ ਹੈਗੇ ਆ?
ਸਕੂਲ ਦੇ ਵਿੱਚ 1200 ਲਗਭਗ ਬੱਚੇ ਪੜ੍ਹਦੇ ਆ, ਉਸ ਤੋਂ ਵੱਧ ਵੀ ਪੜ੍ਹਦੇ ਆ ਜੀ।
ਬੇਟੇ, ਜਿੱਥੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਇਹੋ ਜਿਹੀਆਂ ਸਹੂਲਤਾਂ ਮਿਲਦੀਆਂ, ਉਹ ਸਰਕਾਰੀ ਸਕੂਲਾਂ 'ਚ ਸਹੂਲਤਾਂ ਮਿਲਦੀਆਂ, ਕਿਵੇਂ ਦੇਖਦੇ ਹੈਗੇ?
ਸਰਕਾਰੀ ਸਕੂਲਾਂ ਵਿੱਚ ਵੀ ਜੀ ਪ੍ਰਾਈਵੇਟ ਸਕੂਲਾਂ ਨਾਲੋਂ ਜ਼ਿਆਦਾ ਸਹੂਲਤਾਂ ਮਿਲਦੀਆਂ ਨੇ, ਸਾਨੂੰ ਕੁਛ ਇਸ ਤਰ੍ਹਾਂ ਲੱਗਦਾ ਗਾ। ਅਸੀਂ ਵੀ ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹੇ ਸੀਗੇ, ਬਟ ਇੱਥੇ ਵੀ ਸਾਨੂੰ ਉਹੀ ਸਾਰਾ ਕੁਝ ਮਿਲਦਾ ਗਾ, ਜਿਸ ਤਰ੍ਹਾਂ ਸਾਰੇ ਲੈਬਸ, ਫੈਸਿਲਿਟੀਜ਼, ਸਾਰੇ ਟੀਚਰਸ, ਬਹੁਤ ਅੱਛੀ ਫੈਸਿਲਿਟੀਜ਼ ਮਿਲ ਰਹੀਆਂ ਨੇ ਜੀ ਸਾਨੂੰ। ਇੱਥੇ ਗਿਣਤੀ ਦੇ 1200 ਬੱਚੇ ਪੜ੍ਹਦੇ ਆ, 1200 ਤੋਂ ਜ਼ਿਆਦਾ ਬੱਚੇ ਪੜ੍ਹਦੇ ਆ ਤੇ ਐਮੀਨੈਂਸ ਤੇ ਨਾਨ ਐਮੀਨੈਂਸ ਦੋ ਸ਼ਿਫਟਾਂ ਵਿੱਚ ਸਕੂਲ ਹੈ। 9th ਤੋਂ ਲੈ ਕੇ ਪਲੱਸ 2 ਦੇ ਵਿੱਚ ਸਰ ਐਮੀਨੈਂਸ ਵੀ ਹੈ ਤੇ ਨਾਨ ਐਮੀਨੈਂਸ ਵੀ ਹੈ। ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਸਕੂਲ ਵਿੱਚ ਇਹ ਬਿਲਡਿੰਗ ਬਣਾਉਣ ਦਾ ਫੈਸਲਾ ਕੀਤਾ।
ਦੇਖੋ ਜੀ, ਪੰਜਾਬ ਸਰਕਾਰ ਜਦੋਂ 2022 ਦੇ ਵਿੱਚ ਸੱਤਾ 'ਚ ਆਈ ਸੀਗੀ, ਉਹਨਾਂ ਦਾ ਮੇਨ ਮੁੱਦਾ ਸੀਗਾ ਹੈਲਥ ਤੇ ਐਜੂਕੇਸ਼ਨ। ਨਾਲ ਦੀ ਨਾਲ ਉਹਨਾਂ ਨੇ ਆਉਂਦੇ ਸਾਰ ਹੀ ਹਰ ਇੱਕ ਹਲਕੇ ਦੇ ਵਿੱਚ, ਪੰਜਾਬ ਦੇ 117 ਹਲਕਿਆਂ ਦੇ ਵਿੱਚ ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ ਗਈ ਸੀਗੀ, ਜਿਸ ਵਿੱਚ ਬੱਚਿਆਂ ਨੂੰ ਵੱਖ-ਵੱਖ ਤਰ੍ਹਾਂ ਦੀਆਂ ਟ੍ਰੇਨਿੰਗਾਂ, ਨੀਟ ਦੀ, ਜੇਈ ਦੀ ਕੋਰਸ ਦੇ ਜਿਹੜੇ ਕਲਾਸਾਂ ਲਗਾਈਆਂ ਜਾਂਦੀਆਂ। ਤੇ ਉਹਦੇ ਅਧੀਨ ਜਿਹੜਾ ਅੱਜ ਬਰਨਾਲਾ ਜ਼ਿਲ੍ਹੇ ਦਾ ਜੋ ਸਭ ਤੋਂ ਪੁਰਾਣਾ ਸਕੂਲ ਹੈ, ਉਹਦੇ ਵਿੱਚ ਜੋ ਐਸਓਈ ਚ ਪਹਿਲਾਂ ਤਬਦੀਲ ਸੀਗਾ, ਅੱਜ ਉਹਦੀ ਬਿਲਡਿੰਗ ਦਾ ਉਦਘਾਟਨ ਕੀਤਾ ਗਿਆ ਮਾਨਯੋਗ ਐਮਪੀ ਗੁਰਮੀਤ ਸਿੰਘ ਜੀ ਹੇਅਰ ਵੱਲੋਂ। ਤੇ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਸਿੱਖਿਆ ਮੰਤਰੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਹਲਕੇ ਨੂੰ ਇਹ ਐਸਓਈ ਸਕੂਲ ਦੇ ਚੁਣਿਆ, ਤੇ ਉਮੀਦ ਕਰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਬਿਲਡਿੰਗ ਛੇਤੀ ਤਿਆਰ ਹੋ ਕੇ ਆਪਣੇ ਜਿਹੜੇ ਬਰਨਾਲਾ ਜ਼ਿਲ੍ਹੇ ਦੇ ਜਿਹੜੇ ਹਲਕੇ ਦੇ ਸਮਾਜ ਸੇਵੀ ਆ, ਉਹਨਾਂ ਦੀ ਜਿਹੜੀ ਇਹ ਸੇਵਾ ਕਰੂਗੀ। ਇਹਦੀ ਟੋਟਲ 16 ਕਰੋੜ ਜਿਹੜੀ ਮਨਜ਼ੂਰ ਹੋਈ ਹੈ ਰਾਸ਼ੀ, ਜਿਹ 'ਚ ਪਹਿਲੀ ਜਿਹੜੀ ਇਹ ਕਿਸ਼ਤ ਆ ਉਹ 3 ਕਰੋੜ ਤੇ 7 ਲੱਖ ਦੀ ਉਹ ਸਕੂਲ ਨੂੰ ਆ ਗਈ ਹੈ, ਜਿਹਦੀ ਇਮਾਰਤ ਦਾ ਅੱਜ ਉਦਘਾਟਨ ਐਮਪੀ ਸਾਹਿਬ ਵੱਲੋਂ ਕੀਤਾ ਗਿਆ ਤੇ 4 ਕੁ ਮਹੀਨਿਆਂ ਦੇ ਵਿੱਚ ਹੀ ਇਹਦੀ ਬਿਲਡਿੰਗ ਉਹ ਬਣ ਕੇ ਤਿਆਰ ਹੋ ਜਾਣੀ।